ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਚ ਆਪ ਸਭ ਨੂੰ ਸ਼ਾਲੋਮ। ਸਭ ਠੀਕ ਹੋ? ਅੱਜ ਇੱਕ ਖਾਸ ਸੰਦੇਸ਼ ਤੁਹਾਡੇ ਸਭ ਦੇ ਸਾਹਮਣੇ ਲੈ ਕੇ ਆਉਣ ਦੀ ਆਸ ਕਰਦਾ ਹਾਂ। ਜਦ ਅਸੀਂ ਪ੍ਰਭੂ ਦੀ ਹਜ਼ੂਰੀ ਚ ਆਉਣਾ ਹੈ ਤਾਂ ਕੁਝ ਕਰਨਾ ਹੈ। ਅਸੀਂ ਕੀ ਐਸਾ ਕਰਨਾ ਹੈ ਕਿ ਕੁਝ ਚੰਗਾ ਹੋਵੇ? ਅਸੀਂ ਕੀ ਕਰੀਏ ਕਿ ਆਪਣੇ ਜੀਵਨ ਦੇ ਵਿੱਚ ਆਸ਼ੀਸ਼ ਦੇਖ ਸਕੀਏ? ਅਸੀਂ ਕੀ ਐਸਾ ਕਰੀਏ ਕਿ ਮਾੜੇ ਹਾਲਾਤਾਂ ਚੋਂ ਨਿਕਲ ਕੇ ਚੰਗੇ ਹਾਲਾਤਾਂ ਵੱਲ ਆ ਸਕੀਏ? ਕੁਝ ਵਿਸ਼ੇ ਜਿਹੜੇ ਤੁਸੀਂ ਜਾਣਦੇ ਹੋ, ਪਰ ਅੱਜ ਮੈਂ ਤੁਹਾਨੂੰ ਬਹੁਤ ਹੀ ਵਿਸਤਾਰ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗਾ। ਪਹਿਲਾ ਹੈ ਪ੍ਰਭੂ ਦੀ ਹਜ਼ੂਰੀ ਚ ਆ ਕੇ ਕੀ ਕਰਨਾ ਹੈ। ਦੱਸੋ ਕੀ ਕਰਨਾ ਹੈ? ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਚ ਆਉਂਦੇ ਹਾਂ, ਸਭ ਤੋਂ ਪਹਿਲਾਂ ਪਰਮੇਸ਼ਵਰ ਦੀਆਂ ਕੀਤੀਆਂ ਗਈਆਂ ਭਲਾਈਆਂ ਨੂੰ ਯਾਦ ਕਰਨਾ ਹੈ। ਉਸ ਪ੍ਰਭੂ ਦੀ ਆਤਮਾ ਤੇ ਸੱਚਾਈ ਨਾਲ ਕੀ ਕਰਨੀ ਆ? ਬੋਲੋ, ਆਰਾਧਨਾ ਕਰਨੀ ਆ। ਯੋਹੰਨਾ ਚੌਥਾ ਅਧਿਆਇ ਤੇਈਵਾਂ ਵਚਨ। ਅਤੇ ਉਹ ਸਮਾਂ ਆ ਰਿਹਾ ਹੈ ਅਤੇ ਹੁਣ ਵੀ ਆ, ਜਿਹਦੇ ਵਿੱਚ ਸੱਚੇ ਭਗਤ ਪਿਤਾ ਦੀ ਆਰਾਧਨਾ ਆਤਮਾ ਤੇ ਸੱਚਾਈ ਨਾਲ ਕਰਨਗੇ, ਕਿਉਂਕਿ ਪਿਤਾ ਆਪਣੇ ਲਈ ਐਸੇ ਹੀ ਆਰਾਧਕਾਂ ਨੂੰ ਲੱਭਦਾ ਹੈ। ਜਦੋਂ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ ਜਾਂ ਫਿਰ ਜਦੋਂ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਇਹਦੇ ਨਾਲ ਕੀ ਹੁੰਦਾ ਹੈ ਕਿ ਪਰਮੇਸ਼ਵਰ ਸਾਨੂੰ ਫਿਰ ਤੋਂ ਆਸ਼ੀਸ਼ ਦੇਵੇ, ਇਹ ਮੌਕਾ ਮਿਲਦਾ ਹੈ। ਮੰਨ ਲਓ ਤੁਹਾਡੇ ਗੁਆਂਢੀ ਨੇ ਹਸਪੀਟਲ ਜਾਣਾ ਹੈ। ਹਸਪੀਟਲ ਜਾਣ ਦੇ ਲਈ ਉਹਨਾਂ ਕੋਲ ਬਾਈਕ ਨਹੀਂ ਆ। ਉਹ ਤੁਹਾਡੇ ਕੋਲ ਆਇਆ ਬਾਈਕ ਮੰਗਣ ਦੇ ਲਈ, ਬ੍ਰਦਰ ਮੇਰੀ ਪਤਨੀ ਨੂੰ ਹਸਪੀਟਲ ਲੈ ਕੇ ਜਾਣਾ ਹੈ, ਤੁਸੀਂ ਬਾਈਕ ਦਓਗੇ? ਮੰਗਣ ਤੇ ਤੁਸੀਂ ਬਾਈਕ ਦੇ ਦਿੱਤੀ। ਉਹ ਬਾਈਕ ਲੈ ਕੇ ਆਪਣੀ ਪਤਨੀ ਨੂੰ ਹਸਪੀਟਲ ਲੈ ਕੇ ਗਿਆ। ਹਾਂ, ਡਾਕਟਰ ਨੂੰ ਦਿਖਾਉਣ ਤੋਂ ਬਾਅਦ ਉਹ ਵਾਪਸ ਮੁੜ ਕੇ ਆਇਆ। ਉਸ ਸਮੇਂ ਤੁਸੀਂ ਘਰ ਦੇ ਚਬੂਤਰੇ ਤੇ ਬੈਠੇ ਹੋਏ ਸੀ। ਉਹ ਜਲਦੀ ਨਾਲ ਆਇਆ, ਤੁਹਾਡੇ ਹੀ ਸਾਹਮਣੇ ਤੁਹਾਡੀ ਬਾਈਕ ਨੂੰ ਖੜਾ ਕਰ ਦਿੱਤਾ ਅਤੇ ਤੁਹਾਨੂੰ ਵੇਖਿਆ ਵੀ ਨਹੀਂ, ਨਾ ਹੀ ਤੁਹਾਡਾ ਧੰਨਵਾਦ ਕੀਤਾ, ਚੁੱਪਚਾਪ ਚਲਾ ਗਿਆ। ਕੀ ਤੁਸੀਂ ਉਸ ਨੂੰ ਦੁਬਾਰਾ ਬਾਈਕ ਦਓਗੇ? ਜੇ ਮੰਨ ਲਓ ਕਿਤੇ ਉਹ ਨੈਕਸਟ ਟਾਈਮ ਕਦੇ ਆ ਕੇ, ਬ੍ਰਦਰ ਥੋੜੀ ਬਾਈਕ ਚਾਹੀਦੀ ਆ, ਆ ਕੇ ਜੇ ਕਵੇ, ਕੀ ਕਹੋਗੇ? ਨਹੀਂ ਬ੍ਰਦਰ, ਦੇ ਨਹੀਂ ਸਕਦਾ, ਹੁਣ ਮੈਂ ਜਾਣਾ ਹੈ। ਤੁਸੀਂ ਕੋਈ ਨਾ ਕੋਈ ਬਹਾਨਾ ਕਰਕੇ ਉਸ ਨੂੰ ਬਿਲਕੁਲ ਵੀ ਬਾਈਕ ਨਹੀਂ ਦਿੰਦੇ ਹੋ। ਕਿਉਂ ਨਹੀਂ ਦਓਗੇ? ਕਵਾਂਗੇ ਉਹਨੇ ਤੁਹਾਡੇ ਦੁਆਰਾ ਜੇ ਪਹਿਲਾਂ ਹੀ ਮਦਦ ਲਈ ਸੀ, ਲੇਕਿਨ ਧੰਨਵਾਦ ਉਹ ਕਰ ਨਹੀਂ ਪਾਇਆ।
ਧੰਨਵਾਦ ਨਹੀਂ ਕੀਤਾ, ਜੇ ਦੁਬਾਰਾ ਉਸ ਨੂੰ ਕਦੇ ਲੋੜ ਪੈਣ ਤੇ ਫਿਰ ਤੁਸੀਂ ਉਹਦੀ ਮਦਦ ਕਰਨ 'ਚ ਬਹਾਨੇ ਬਣਾਓਗੇ। ਇਹ ਸਧਾਰਨ ਅਤੇ ਆਮ ਗੱਲ ਹੈ। ਪਿਆਰਿਓ, ਜਦੋਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆਰਾਧਨਾ ਕਰਨ ਦੇ ਲਈ ਜਾਂਦੇ ਹੋ, ਧੰਨਵਾਦ ਦੇਣਾ ਨਾ ਭੁੱਲੋ, ਗੀਤ ਗਾਉਣਾ ਨਾ ਭੁੱਲੋ, ਗੀਤਾਂ ਦੇ ਦੁਆਰਾ ਉਹਨਾਂ ਦੀਆਂ ਕੀਤੀਆਂ ਗਈਆਂ ਭਲਾਈਆਂ ਨੂੰ ਯਾਦ ਕਰਨਾ ਨਾ ਭੁੱਲੋ। ਅੱਧੇ 'ਚ ਹੀ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਸਿਰਫ ਵਚਨ ਪ੍ਰਚਾਰ ਕਰਨ ਦੇ ਸਮੇਂ ਜਾਂ ਵਚਨ ਦੇ ਅੱਧ ਵਿੱਚ ਜਾ ਕੇ ਸੁਣਨਾ ਜਾਂ ਆਖਰ 'ਚ ਜਾ ਕੇ ਪ੍ਰਭੂ ਦੀ ਹਜ਼ੂਰੀ 'ਚ ਆਰਾਧਨਾ ਕਰਨਾ, ਇਹ ਸਹੀ ਨਹੀਂ ਆ, ਇਹਦੇ 'ਚ ਆਸ਼ੀਸ਼ ਨਹੀਂ ਆ। ਪਿਆਰੇ, ਪ੍ਰਭੂ ਦੇ ਦਾਸ ਨੇ ਕਿਹਾ ਹੈ, ਪ੍ਰਾਰਥਨਾ 'ਚ ਅਸੀਂ ਮੰਗਦੇ ਹਾਂ ਅਤੇ ਸਤੂਤੀ ਦੇ ਦੁਆਰਾ ਅਸੀਂ ਪਾਉਂਦੇ ਹਾਂ। ਕੀ? ਪ੍ਰਾਰਥਨਾ ਪ੍ਰਾਰਥਨਾ ਦੁਆਰਾ ਪਰਮੇਸ਼ਵਰ ਤੋਂ ਮੰਗਦੇ ਹਾਂ, ਧੰਨਵਾਦ ਦੇ ਦੁਆਰਾ ਅਸੀਂ ਪਰਮੇਸ਼ਵਰ ਤੋਂ ਪਾਉਂਦੇ ਹਾਂ। ਜੇ ਅਸੀਂ ਪਾਉਣਾ ਹੈ ਤਾਂ ਕੀ ਕਰਨਾ ਹੈ? ਧੰਨਵਾਦ ਪ੍ਰਗਟ ਕਰਨਾ ਹੈ। ਅਸੀਂ ਕਿਵੇਂ ਧੰਨਵਾਦ ਪ੍ਰਗਟ ਕਰਦੇ ਹਾਂ? ਗੀਤਾਂ ਦੇ ਦੁਆਰਾ, ਭਜਨਾਂ ਦੇ ਦੁਆਰਾ ਪਰਮੇਸ਼ਵਰ ਨੂੰ ਅਸੀਂ ਧੰਨਵਾਦ ਦਿੰਦੇ ਹਾਂ। ਇਸ ਲਈ ਜਦੋਂ ਅਸੀਂ ਪ੍ਰਭੂ ਦੀ ਹਜ਼ੂਰੀ 'ਚ ਜਾਂਦੇ ਹਾਂ, ਐਤਵਾਰ ਦੀ ਆਰਾਧਨਾ ਹੋ ਸਕਦੀ ਆ ਜਾਂ ਫਿਰ ਹੋਰ ਵੀ ਆਰਾਧਨਾ ਹੋ ਸਕਦੀ ਆ, ਜੇ ਤੁਸੀਂ ਲੇਟ ਜਾਓਗੇ ਤਾਂ ਇਹ ਚੰਗੀ ਆਤਮਿਕਤਾ ਬਿਲਕੁਲ ਵੀ ਨਹੀਂ ਆ। ਹਾਂ, ਅਸੀਂ ਪ੍ਰਭੂ ਦੀ ਹਜ਼ੂਰੀ 'ਚ ਆਰਾਧਨਾ ਕਰਨ ਕਿਉਂ ਜਾਣਾ ਹੈ? ਅਸੀਂ ਕਿਉਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਰਹਿਣਾ ਹੈ? ਖਾਸ ਕਰਕੇ ਐਤਵਾਰ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਕਿਉਂ ਜਾਣਾ ਹੈ? ਸਭ ਤੋਂ ਪਹਿਲਾਂ ਜਾਣਾਂਗੇ ਕੂਚ ਦੀ ਕਿਤਾਬ ਵੀਹ ਅਧਿਆਏ ਅੱਠਵਾਂ ਵਚਨ। ਤੂੰ ਵਿਸ਼ਰਾਮ ਦਿਨ ਨੂੰ ਪਵਿੱਤਰ ਮੰਨਣ ਦੇ ਲਈ ਯਾਦ ਰੱਖੀਂ। ਛੇ ਦਿਨ ਤਾਂ ਤੂੰ ਮਿਹਨਤ ਕਰਕੇ ਆਪਣੇ ਸਾਰੇ ਕੰਮਕਾਜ ਕਰੀਂ ਅਤੇ ਸੱਤਵਾਂ ਦਿਨ ਤੇਰੇ ਪਰਮੇਸ਼ਵਰ ਯਹੋਵਾ ਦੇ ਲਈ ਵਿਸ਼ਰਾਮ ਦਿਨ ਹੈ। ਇਹਦੇ ਵਿੱਚ ਨਾ ਤਾਂ ਕਿਸੇ ਤਰ੍ਹਾਂ ਦਾ ਕੰਮਕਾਜ ਕਰੀਂ ਅਤੇ ਨਾ ਤੇਰਾ ਬੇਟਾ, ਨਾ ਤੇਰੀ ਬੇਟੀ ਅਤੇ ਨਾ ਤੇਰਾ ਦਾਸ, ਨਾ ਤੇਰੀ ਦਾਸੀ, ਨਾ ਤੇਰੇ ਪਸ਼ੂ, ਨਾ ਤੇਰੇ ਪਰਦੇਸ਼ੀ ਜੋ ਤੇਰੇ ਫਾਟਕਾਂ ਦੇ ਅੰਦਰ ਹੈ। ਕਿਉਂਕਿ ਛੇ ਦਿਨ ਦੇ ਵਿੱਚ ਪਰਮੇਸ਼ਵਰ ਨੇ ਆਸਮਾਨ ਤੇ ਧਰਤੀ ਅਤੇ ਸਮੁੰਦਰ ਅਤੇ ਜੋ ਕੁਝ ਉਹਦੇ ਵਿੱਚ ਆ ਸਭ ਕੁਝ ਬਣਾਇਆ ਅਤੇ ਸੱਤਵੇਂ ਦਿਨ ਆਰਾਮ ਕੀਤਾ। ਇਸ ਲਈ ਯਹੋਵਾ ਨੇ ਵਿਸ਼ਰਾਮ ਦਿਨ ਨੂੰ ਆਸ਼ੀਸ਼ ਦਿੱਤੀ ਅਤੇ ਉਸ ਨੂੰ ਪਵਿੱਤਰ ਠਹਿਰਾਇਆ। ਆਸ਼ੀਸ਼ ਦਿੱਤੀ, ਆਸ਼ੀਸ਼ ਦਿੱਤੀ ਅਤੇ ਉਸ ਨੂੰ ਪਵਿੱਤਰ ਕੀਤਾ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆਰਾਧਨਾ ਕਰਨ ਦੇ ਲਈ ਆਉਂਦੇ ਹਾਂ ਤਾਂ ਫਿਰ ਸੁਣੋ, ਛੇ ਦਿਨ ਪਰਮੇਸ਼ਵਰ ਨੇ ਕੰਮ ਕੀਤਾ ਤੇ ਸੱਤਵੇਂ ਦਿਨ ਪਰਮੇਸ਼ਵਰ ਨੇ ਆਰਾਮ ਕੀਤਾ। ਯਹੂਦੀ ਅੱਜ ਦੇ ਦਿਨ ਵੀ ਵਿਸ਼ਰਾਮ ਦਿਨ ਨੂੰ ਪਵਿੱਤਰ ਮੰਨਦੇ ਆ, ਲੇਕਿਨ ਅਸੀਂ ਜੋ ਮਸੀਹ ਲੋਕ ਹਾਂ, ਐਤਵਾਰ ਦੇ ਦਿਨ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਲਈ, ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ 'ਚ ਸਮਾਜ ਦੇ ਰੂਪ 'ਚ ਆਉਂਦੇ ਆ। ਕਾਰਨ ਕੀ ਆ?
ਸਾਡੇ ਵਿਸ਼ਵਾਸ ਦਾ ਆਧਾਰ ਪ੍ਰਭੂ ਯੀਸ਼ੂ ਮਸੀਹ ਦਾ ਪੁਨਰ ਉਥਾਨ ਹੈ। ਇਸ ਲਈ ਪੁਨਰ ਉਥਾਨ ਦੇ ਦਿਨ ਅਸੀਂ ਆਰਾਧਨਾ ਕਰਨ ਪ੍ਰਭੂ ਦੀ ਹਜ਼ੂਰੀ 'ਚ ਜਾਂਦੇ ਹਾਂ। ਪਿਆਰਿਓ, ਸੰਤ ਪੌਲੂਸ ਨੇ ਆਪਣੇ ਵਚਨ ਦੇ ਵਿੱਚ ਕਿਹਾ, ਜੇ ਮਸੀਹ ਜੀ ਉੱਠਿਆ ਨਹੀਂ ਹੈ ਤਾਂ ਫਿਰ ਸਾਡਾ ਵਿਸ਼ਵਾਸ ਕਰਨਾ ਵੀ ਵਿਅਰਥ ਆ। ਜਦੋਂ ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰਨ ਜਾਂਦੇ ਹਾਂ, ਛੇ ਦਿਨ ਕੰਮ ਕਰਦੇ ਹਾਂ ਤੇ ਸੱਤਵੇਂ ਦਿਨ ਪਰਮੇਸ਼ਵਰ ਦੀ ਹਜ਼ੂਰੀ 'ਚ ਆ ਕੇ ਕੀ ਕਰਦੇ ਹਾਂ? ਪਰਮੇਸ਼ਵਰ ਦੀ ਆਰਾਧਨਾ ਕਰਦੇ ਹਾਂ। ਜੇ ਆਰਾਧਨਾ ਕਰਦੇ ਹਾਂ ਤਾਂ ਪਰਮੇਸ਼ਵਰ ਨੇ ਸੱਤਵੇਂ ਦਿਨ ਨੂੰ ਕੀ ਕੀਤਾ? ਬਾਈਬਲ 'ਚ ਲਿਖਿਆ ਹੈ, ਆਸ਼ੀਸ਼ ਦਿੱਤੀ। ਕੀ ਕੀਤਾ? ਆਸ਼ੀਸ਼ ਦਿੱਤੀ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆ ਕੇ ਆਰਾਧਨਾ ਕਰਦੇ ਹਾਂ ਤਾਂ ਅਸੀਂ ਪਰਮੇਸ਼ਵਰ ਦੀ ਆਸ਼ੀਸ਼ ਨੂੰ ਅਸੀਂ ਵੇਖਦੇ ਹਾਂ। ਕੀ ਹੁੰਦਾ ਹੈ ਜਦੋਂ ਅਸੀਂ ਆਸ਼ੀਸ਼ ਵੇਖਦੇ ਹਾਂ? ਉੱਥੇ ਸਿਰਫ ਪੰਜ ਰੋਟੀਆਂ ਤੇ ਦੋ ਮਛਲੀਆਂ ਹੀ ਸੀ। ਉਸ ਬੱਚੇ ਦੇ ਲਈ ਕਾਫੀ ਸੀ, ਪਰ ਹਜ਼ਾਰਾਂ ਲੋਕਾਂ ਦੇ ਲਈ ਉਹ ਕਾਫੀ ਨਹੀਂ ਸੀ। ਪਰ ਪੰਜ ਰੋਟੀਆਂ ਦੋ ਮਛਲੀਆਂ ਕਿਹਦੇ ਕੋਲ ਲਿਆਂਦੀਆਂ ਗਈਆਂ? ਯੀਸ਼ੂ ਮਸੀਹ ਦੇ ਕੋਲ ਲਿਆਂਦੀਆਂ ਗਈਆਂ। ਯੀਸ਼ੂ ਮਸੀਹ ਦੇ ਕੋਲ ਲਿਆਂਦੀਆਂ ਗਈਆਂ। ਪੰਜ ਰੋਟੀਆਂ ਤੇ ਦੋ ਮਛਲੀਆਂ ਦਾ ਯੀਸ਼ੂ ਨੇ ਕੀ ਕੀਤਾ? ਆਸ਼ੀਸ਼ ਦਿੱਤੀ। ਅਸੀਂ ਜਦੋਂ ਪਰਮੇਸ਼ਵਰ ਦੇ ਕੋਲ ਆਉਂਦੇ ਹਾਂ ਤਾਂ ਪਰਮੇਸ਼ਵਰ ਕੀ ਕਰਦੇ ਆ ਦੱਸੋ? ਆਸ਼ੀਸ਼ ਦਿੰਦੇ ਆ। ਸੁਣਦੇ ਆ ਭੈਣੋ ਅਤੇ ਭਰਾਵੋ, ਪਰਮੇਸ਼ਵਰ ਦੀ ਹਜ਼ੂਰੀ 'ਚ ਆਉਣ ਤੇ ਕੀ ਲੁਕਿਆ ਹੈ ਦੱਸੋ? ਬੋਲੋ। ਆਸ਼ੀਸ਼ ਲੁਕੀ ਹੋਈ ਆ। ਉਹੀ ਕਹਿ ਰਿਹਾ ਹਾਂ, ਜਦੋਂ ਤੁਸੀਂ ਪ੍ਰਭੂ ਦੀ ਹਜ਼ੂਰੀ ਚ ਆਉਂਦੇ ਹੋ, ਜਿਸ ਤਰ੍ਹਾਂ ਆਏ ਉਸੇ ਤਰ੍ਹਾਂ ਨਹੀਂ ਜਾਂਦੇ, ਆਸ਼ੀਸ਼ ਪਾ ਕੇ ਜਾਂਦੇ ਆ। ਆਸ਼ੀਸ਼ ਪਾ ਕੇ ਜਾਣ ਤੇ ਅਸੀਂ ਵੇਖਿਆ ਨਾ, ਉਹ ਪੰਜ ਰੋਟੀਆਂ ਤੇ ਦੋ ਮਛਲੀਆਂ ਸੀ, ਲੇਕਿਨ ਹਜ਼ਾਰਾਂ ਲੋਕਾਂ ਦੇ ਲਈ ਦੱਸੋ ਭੋਜਨ ਬਣ ਗਈਆਂ। ਬਹੁਤਿਆਂ ਦੀ ਭੁੱਖ ਨੂੰ ਮਿਟਾਉਣ ਵਾਲੀਆਂ ਬਣ ਗਈਆਂ। ਬਹੁਤ ਸਾਰੇ ਲੋਕਾਂ ਦੀ ਜ਼ਰੂਰਤ ਦੇ ਲਈ ਪੰਜ ਰੋਟੀਆਂ ਤੇ ਦੋ ਮਛਲੀਆਂ ਬਦਲ ਗਈਆਂ। ਜਦੋਂ ਪਰਮੇਸ਼ਵਰ ਦੇ ਹੱਥਾਂ 'ਚ ਰਹੋਗੇ ਤਾਂ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣੋਗੇ, ਬਹੁਤਿਆਂ ਲਈ ਬਰਕਤ ਦਾ ਕਾਰਨ ਬਣੋਗੇ, ਬਹੁਤਿਆਂ ਨੂੰ ਭੋਜਨ ਦੇਣ ਵਾਲੇ ਬਣੋਗੇ ਅਤੇ ਬਹੁਤਿਆਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਲੇ ਬਣੋਗੇ। ਅੱਜ ਜੇ ਤੁਹਾਡੇ ਜੀਵਨ 'ਚ ਤੁਹਾਡੀਆਂ ਹੀ ਜ਼ਰੂਰਤਾਂ ਪੂਰੀਆਂ ਨਹੀਂ ਹੋਈਆਂ, ਜੇ ਤੁਹਾਡੀਆਂ ਹੀ ਲੋੜਾਂ ਪੂਰੀਆਂ ਨਹੀਂ ਹੋਈਆਂ, ਜੇ ਤੁਹਾਨੂੰ ਹੀ ਭੁੱਖੇ ਰਹਿਣਾ ਪੈ ਰਿਹਾ ਹੈ ਤਾਂ ਸੁਣੋ, ਅੱਜ ਤੁਸੀਂ ਜ਼ਰੂਰ ਪਰਮੇਸ਼ਵਰ ਦੀ ਆਸ਼ੀਸ਼ਾਂ ਮੰਗੋ। ਪੂਰੇ ਦਿਲ ਤੋਂ ਤੁਸੀਂ ਮੰਗਣੀਆਂ ਹੈ ਅਤੇ ਕਹਿਣੀਆਂ ਹੈ, ਪ੍ਰਭੂ ਮੈਨੂੰ ਤੁਹਾਡੀਆਂ ਬਰਕਤਾਂ ਚਾਹੀਦੀਆਂ ਹੈ, ਦਵੋ, ਬਰਕਤ ਦਿਓ ਪਿਤਾ। ਜੇ ਤੁਸੀਂ ਇਸ ਤਰ੍ਹਾਂ ਮੰਗੋਗੇ ਤਾਂ ਪ੍ਰਭੂ ਦਵੇਗਾ। ਪਿਆਰਿਓ, ਸਭ ਤੋਂ ਪਹਿਲਾਂ ਅਸੀਂ ਪ੍ਰਭੂ ਦੀ ਹਜ਼ੂਰੀ 'ਚ ਆਰਾਧਨਾ ਕਰਨ ਦੇ ਲਈ ਆਉਣਾ ਹੈ। ਜਦੋਂ ਅਸੀਂ ਆਰਾਧਨਾ ਕਰਨ ਆਵਾਂਗੇ, ਪਰਮੇਸ਼ਵਰ ਕੀ ਕਰੇਗਾ? ਪਹਿਲਾਂ ਆਸ਼ੀਸ਼ ਦੇਵੇਗਾ। ਪੰਤਾਲੀ ਅਧਿਆਏ ਚੌਥਾ ਵਚਨ, ਤਦ ਮੈਂ ਪਰਮੇਸ਼ਵਰ ਦੀ ਵੇਦੀ ਦੇ ਕੋਲ ਜਾਵਾਂਗਾ।
ਉਸ ਈਸ਼ਵਰ ਦੇ ਕੋਲ ਜੋ ਮੇਰੇ ਅਤੀ ਆਨੰਦ ਦਾ ਉਤਸਵ ਹੈ, ਉਸ ਈਸ਼ਵਰ ਦੇ ਕੋਲ ਜੋ ਮੇਰੇ ਬਹੁਤੇ ਆਨੰਦ ਦਾ ਕੁੰਡ ਹੈ, ਉਸ ਪਰਮੇਸ਼ਵਰ ਕੋਲ ਜਾਵਾਂਗਾ। ਪਹਿਲਾਂ ਪਰਮੇਸ਼ਵਰ ਦੀ ਹਜ਼ੂਰੀ ਚ ਆ ਕੇ ਆਰਾਧਨਾ ਕਰਨ ਤੇ ਕੀ ਹੋਏਗਾ? ਆਸ਼ੀਸ਼ ਮਿਲੇਗੀ। ਪਰਮੇਸ਼ਵਰ ਦੀ ਹਜ਼ੂਰੀ ਚ ਆ ਕੇ ਆਰਾਧਨਾ ਕਰਨ ਤੇ ਕੀ ਮਿਲੇਗਾ? ਬੋਲੋ ਭੈਣੋ ਤੇ ਭਰਾਵੋ, ਪਰਮੇਸ਼ਵਰ ਦੀ ਹਜ਼ੂਰੀ 'ਚ ਜਿੱਥੇ ਵੀ ਸਾਨੂੰ ਆਨੰਦ ਮਿਲਦਾ ਹੈ, ਕਿਤੇ ਵੀ ਕਦੇ ਵੀ ਮਿਲ ਸਕੇ ਨਾਮੁਮਕਿਨ ਆ। ਮੈਂ ਪੁੱਛਦਾ ਹਾਂ, ਤੁਹਾਡੇ ਮਨ ਦੇ ਵਿੱਚ ਚਿੰਤਾ ਹੈ, ਬੇਚੈਨੀਆਂ, ਪਰੇਸ਼ਾਨੀਆਂ, ਜੇ ਦੁੱਖ ਆ, ਕੀ ਸਿਲਮੇ ਜਾ ਕੇ ਉਹ ਠੀਕ ਹੋਏਗਾ? ਬੋਲੋ। ਤਕਲੀਫ ਦੂਰ ਹੋਏਗੀ? ਆਰਥਿਕ ਪਰੇਸ਼ਾਨੀ ਜਾਏਗੀ? ਮੁਸ਼ਕਿਲ ਦੂਰ ਹੋਵੇਗੀ? ਤੁਹਾਡੇ ਪਰਿਵਾਰ ਦੀ ਸਮੱਸਿਆ ਜਾਏਗੀ? ਪੜ੍ਹਾਈ 'ਚ ਤੁਸੀਂ ਫੇਲ ਹੋ ਗਏ, ਉਹ ਸ਼ਰਮਿੰਦਗੀ ਜਾਏਗੀ? ਤੁਹਾਡੇ ਜੀਵਨ ਦੇ ਵਿੱਚ ਦੁੱਖ, ਤਕਲੀਫਾਂ ਤੇ ਪਰੇਸ਼ਾਨੀਆਂ ਹੋਣ ਤੇ, ਬਿਮਾਰੀਆਂ, ਪਰੇਸ਼ਾਨੀਆਂ, ਮੁਸ਼ਕਲਾਂ ਹੋਣ ਤੇ ਸਿਲਮੇ ਜਾਣ ਤੇ ਆਨੰਦ ਮਿਲੇਗਾ? ਘੁੰਮਣ ਜਾਓਗੇ ਤਾਂ ਆਨੰਦ ਮਿਲੇਗਾ? ਸ਼ਰਾਬ ਪੀਓਗੇ ਤਾਂ ਕੀ ਆਨੰਦ ਮਿਲੇਗਾ? ਕੀ ਤੁਹਾਡੇ ਦੁੱਖ ਨੂੰ, ਤਕਲੀਫ ਨੂੰ, ਬਿਮਾਰੀ ਨੂੰ ਜਾਂ ਫਿਰ ਤੁਹਾਡੀ ਕੋਈ ਵੀ ਸਮੱਸਿਆ ਨੂੰ ਅੱਜ ਇਸ ਸੰਸਾਰ 'ਚ ਕੋਈ ਵੀ ਕੀ ਦੂਰ ਕਰ ਸਕਦਾ ਹੈ? ਨਹੀਂ। ਤੁਹਾਡੇ ਦੁੱਖ ਨੂੰ, ਤੁਹਾਡੇ ਕਸ਼ਟ ਨੂੰ, ਤੁਹਾਡੀਆਂ ਪਰੇਸ਼ਾਨੀਆਂ ਤੇ ਬਿਮਾਰੀਆਂ ਨੂੰ, ਅਸਫਲਤਾ ਨੂੰ ਦੂਰ ਕਰਨ ਵਾਲਾ ਅਗਰ ਕੋਈ ਹੈ ਕਵਾਂਗੇ ਤਾਂ ਉਹ ਮੇਰੇ ਪ੍ਰਭੂ ਦੀ ਹਜ਼ੂਰੀ ਹੈ। ਉਸ ਮੇਰੇ ਪ੍ਰਭੂ ਦੀ ਹਜ਼ੂਰੀ 'ਚ ਆ ਕੇ ਜੇ ਤੁਸੀਂ ਆਪਣੀ ਦੁੱਖ, ਤਕਲੀਫ ਅਤੇ ਬਿਮਾਰੀ ਨੂੰ ਉਸ ਪਰਮੇਸ਼ਵਰ ਅੱਗੇ ਰੱਖੋਗੇ ਤਾਂ ਉਹੀ ਸਰਵ ਸ਼ਕਤੀਮਾਨ ਪਰਮੇਸ਼ਵਰ ਸਾਰੀ ਦੁਨੀਆ ਦਾ ਰਚਨ ਵਾਲਾ ਹੈ, ਇਸ ਲਈ ਉਹ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰੇਗਾ। ਤੁਸੀਂ ਕਿੱਥੇ ਜਾਓਗੇ ਤਾਂ ਆਨੰਦ ਮਿਲੇਗਾ? ਜੇ ਪਰਮੇਸ਼ਵਰ ਦੀ ਹਜ਼ੂਰੀ 'ਚ ਜਾਓਗੇ ਤਾਂ ਹੀ ਮੇਰੇ ਭੈਣੋ ਅਤੇ ਭਰਾਵੋ ਤੁਹਾਨੂੰ ਆਨੰਦ ਅਤੇ ਸ਼ਾਂਤੀ ਮਿਲੇਗੀ। ਇਸ ਗੱਲ ਨੂੰ ਯਾਦ ਰੱਖੋ, ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਸਭ ਤੋਂ ਪਹਿਲਾਂ ਆਰਾਧਨਾ ਕਰਨ ਤੇ ਸਾਨੂੰ ਕੀ ਮਿਲੇਗਾ? ਆਸ਼ੀਸ਼, ਅਤੇ ਦੂਸਰਾ ਆਨੰਦ, ਅਤੇ ਤੀਸਰਾ ਤਰੱਕੀ। ਇਫਸੀਆਂ ਉਹਦਾ ਚੌਥਾ ਅਧਿਆਇ ਸੋਲ੍ਹਵਾਂ ਵਚਨ, ਜਿਸ ਤੋਂ ਸਾਰੀ ਦੇਹ ਹਰ ਇੱਕ ਜੋੜ ਦੀ ਸਹਾਇਤਾ ਦੇ ਨਾਲ ਇਕੱਠੀ ਮਿਲ ਕੇ ਇੱਕ ਮਨ ਹੋ ਕੇ ਉਸ ਪ੍ਰਭਾਵ ਦੇ ਅਨੁਸਾਰ ਜੋ ਹਰ ਅੰਗ ਦੇ ਠੀਕ ਠੀਕ ਕੰਮ ਕਰਨ ਦੇ ਦੁਆਰਾ ਉਹਦੇ 'ਚ ਹੁੰਦਾ ਹੈ, ਆਪਣੇ ਆਪ ਨੂੰ ਵਧਾਉਂਦੀ ਆ ਕਿ ਉਹ ਪ੍ਰੇਮ 'ਚ ਤਰੱਕੀ ਕਰਦੀ ਜਾਵੇ, ਉੱਨਤੀ ਕਰਦੀ ਜਾਵੇ। ਪਿਆਰਿਓ ਸੁਣੋ, ਕਲੀਸਿਆ ਦਾ ਸਿਰ ਕੌਣ ਆ? ਪ੍ਰਭੂ। ਅਸੀਂ ਵਚਨ 'ਚ ਵੇਖਦੇ ਹਾਂ ਕਿ ਸਰੀਰ 'ਚ ਅਲੱਗ-ਅਲੱਗ ਅੰਗ ਹੈ, ਲੇਕਿਨ ਸਰੀਰ ਦੇ ਇਹ ਅਲੱਗ-ਅਲੱਗ ਅੰਗ ਕਿਵੇਂ ਦੇ ਆ? ਜੁੜੇ ਹੋਏ ਆ। ਸਰੀਰ ਦਾ ਹਰ ਇੱਕ ਅੰਗ ਜਿਵੇਂ ਜੁੜਿਆ ਹੋਇਆ ਹੈ, ਜੁੜਿਆ ਹੈ। ਤੁਹਾਡਾ ਪੈਰ ਸਰੀਰ ਨਾਲ ਜੁੜਿਆ ਹੋਇਆ ਹੈ, ਜੁੜਿਆ ਹੋਇਆ ਹੈ। ਕੀ ਤੁਹਾਡੀਆਂ ਉਂਗਲੀਆਂ ਹੱਥ ਨਾਲ ਜੁੜੀਆਂ ਹੋਈਆਂ ਹੈ? ਹਾਂ, ਜੁੜੀਆਂ ਹੋਈਆਂ ਹੈ। ਹਾਂ, ਠੀਕ ਆ। ਕੀ ਤੁਹਾਡਾ ਸਿਰ ਤੁਹਾਡੇ ਧੜ ਨਾਲ ਜੁੜਿਆ ਹੋਇਆ ਹੈ? ਜੁੜਿਆ ਹੋਇਆ ਹੈ। ਪਰਮੇਸ਼ਵਰ ਕਹਿ ਰਿਹਾ, ਜਿਵੇਂ ਇਹ ਸਰੀਰ ਦੇ ਅੰਗ ਜੁੜੇ ਹੋਏ ਆ, ਸਰੀਰ ਦੇ ਵਿੱਚ ਅਲੱਗ-ਅਲੱਗ ਅੰਗ ਹੋਣ ਤੇ ਵੀ ਜੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ, ਯਾਨੀ ਸੁਣੋ, ਸਰੀਰ ਮਸੀਹ ਦੀ ਕਲੀਸਿਆ, ਸਿਰ ਯੀਸ਼ੂ ਮਸੀਹ ਹੈ, ਕਲੀਸਿਆ ਦਾ ਸਿਰ ਯੀਸ਼ੂ ਮਸੀਹ ਆ। ਹੁਣ ਆਪਾਂ ਸਾਰਿਆਂ ਨੇ ਕਿਸ ਤਰ੍ਹਾਂ ਰਹਿਣਾ ਹੈ? ਮਿਲ ਕੇ ਰਹਿਣਾ ਹੈ। ਤੁਸੀਂ ਸੱਜੇ ਹੱਥ ਹੋ, ਮੈਂ ਖੱਬਾ ਹੱਥ ਹਾਂ। ਕੋਈ ਸੱਜਾ ਪੈਰ ਹੈ, ਕੋਈ ਖੱਬਾ ਪੈਰ ਹੈ, ਕੋਈ ਅੱਖ ਆ, ਕੋਈ ਕੰਨ ਆ ਅਤੇ ਕੋਈ ਮੂੰਹ ਆ। ਸਮਝ ਗਏ ਹੋ? ਜਿਸ ਤਰ੍ਹਾਂ ਅਸੀਂ ਸਾਰੇ ਜੁੜੇ ਹੋਏ ਹਾਂ, ਉਸੇ ਤਰ੍ਹਾਂ ਅਸੀਂ ਮਸੀਹ ਦੀ ਦੇਹ ਹਾਂ। ਯਾਨੀ ਜਿਵੇਂ ਦੇਹ ਦੇ ਅਲੱਗ-ਅਲੱਗ ਅੰਗ ਆ, ਉਸੇ ਤਰ੍ਹਾਂ ਅਸੀਂ ਵੀ ਮਸੀਹ ਦੀ ਦੇਹ ਰੂਪੀ ਕਲੀਸਿਆ ਦੇ ਅਲੱਗ-ਅਲੱਗ ਅੰਗ ਹਾਂ। ਮਸੀਹ ਦੀ ਹਜ਼ੂਰੀ 'ਚ ਜਦੋਂ ਅਸੀਂ ਆਰਾਧਨਾ ਕਰਨ ਦੇ ਲਈ ਆਏ ਹਾਂ, ਜਦੋਂ ਅਸੀਂ ਸਾਰੇ ਮਿਲ ਕੇ ਆਏ ਹਾਂ, ਤਾਂ ਪਰਮੇਸ਼ਵਰ ਸਾਨੂੰ ਕੀ ਦਿੰਦਾ ਹੈ? ਬੜੋਤਰੀ ਅਤੇ ਤਰੱਕੀ। ਇੱਕ ਮਿੰਟ, ਮੰਨ ਲਓ ਇਸ ਹੱਥ ਨੂੰ ਇਸ ਦੇਹ ਤੋਂ ਕਿਸੇ ਨੇ ਕੱਟ ਦਿੱਤਾ, ਇਸ ਹੱਥ ਨੂੰ ਕੱਟ ਕੇ ਅਲੱਗ ਕਰ ਦਿੱਤਾ। ਕੱਟਿਆ ਹੋਇਆ ਹੱਥ ਇੱਕਦਮ ਤੋਂ ਦੂਰ ਜਾ ਕੇ ਡਿੱਗ ਜਾਏਗਾ। ਉਹ ਹੱਥ ਦੀ ਤਰੱਕੀ ਹੋਏਗੀ ਜਾਂ ਨਹੀਂ ਹੋਏਗੀ? ਦੱਸੋ, ਬੋਲੋ। ਕਿਸੇ ਕੰਮ ਦਾ ਨਹੀਂ ਰਹੇਗਾ। ਮੰਨ ਲਓ ਪੈਰ ਨੂੰ ਕੱਟਦਾ, ਉਹ ਪੈਰ ਕੰਮ ਕਰੇਗਾ? ਇਸਤੇਮਾਲ ਹੋਏਗਾ? ਚੱਲ ਪਾਏਗਾ? ਹੱਥ ਨੂੰ ਕੱਟ ਦੇਣ ਤੇ ਕਿਸੇ ਚੀਜ਼ ਨੂੰ ਫੜ ਪਾਏਗਾ? ਪੰਜਾਂ ਉਂਗਲੀਆਂ ਦੇ ਨਾਲ ਕੀ ਉਹ ਲਿਖ ਪਾਏਗਾ? ਮੈਂ ਪੁੱਛਦਾ, ਭੋਜਨ ਖਾ ਪਾਏਗਾ? ਨਹੀਂ। ਹੱਥ ਨੂੰ ਜਾਂ ਪੈਰ ਨੂੰ ਜਾਂ ਸਰੀਰ ਦੇ ਕਿਸੇ ਵੀ ਅੰਗ ਨੂੰ ਸਰੀਰ ਤੋਂ ਅਲੱਗ ਕਰ ਦਿਓ ਤਾਂ ਉਹ ਕਿਸੇ ਵੀ ਕੰਮ ਦਾ ਨਹੀਂ ਰਹੇਗਾ। ਸੁਣੋ, ਅਸੀਂ ਜੋ ਕਲੀਸਿਆ ਹਾਂ, ਕਲੀਸਿਆ ਦੇ ਰੂਪ 'ਚ ਇਕੱਠੇ ਹੋ ਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਨਾ ਆ ਕੇ ਮੈਂ ਕਿਉਂ ਕਲੀਸਿਆ ਦੇ ਵਿੱਚ ਜੁੜੇ ਰਹਿਣਾ? ਪਿਆਰੋ, ਇੱਕ ਵਾਰ ਕਿਸੇ ਵਿਅਕਤੀ ਦੇ ਨਾਲ ਇੱਕ ਪਾਸਟਰ ਗੱਲ ਕਰਦੇ ਹੋਏ, ਬੇਟਾ ਤੂੰ ਪ੍ਰਭੂ ਤੇ ਵਿਸ਼ਵਾਸ ਕਰਦਾ? ਕਰਦਾ ਹਾਂ। ਕੀ ਯੀਸ਼ੂ ਨੂੰ ਮੁਕਤੀਦਾਤਾ ਗ੍ਰਹਿਣ ਕੀਤਾ ਹੈ? ਹਾਂ, ਕੀਤਾ ਹੈ। ਤਾਂ ਫਿਰ ਕਲੀਸਿਆ ਦੀ ਸੰਗਤੀ 'ਚ ਜਾਣਾ ਹੈ? ਉਹ ਡਾਕੂ ਜੋ ਸਲੀਬ ਤੇ ਲਟਕਿਆ ਸੀ, ਕਲੀਸਿਆ 'ਚ ਜਾਂਦਾ ਸੀ? ਠੀਕ ਆ। ਕੀ ਤੁਸੀਂ ਬਪਤਿਸਮਾ ਲਿਆ? ਸਲੀਬ ਤੇ ਟੰਗਿਆ ਹੋਇਆ ਉਹ ਡਾਕੂ, ਕੀ ਉਹਨੇ ਬਪਤਿਸਮਾ ਲਿਆ ਸੀ? ਠੀਕ ਆ।
ਪਰਮੇਸ਼ਵਰ ਨੂੰ ਜੋ ਦਸ਼ਮਾਂਸ਼ ਦੇਣਾ ਹੈ ਉਹ ਤੂੰ ਦੇ ਰਿਹਾ ਹੈ? ਸਲੀਬ ਤੇ ਉਹ ਟੰਗਿਆ ਹੋਇਆ ਡਾਕੂ ਦਸ਼ਮਾਂਸ਼ ਦਿੱਤਾ ਸੀ? ਕੀ ਤੂੰ ਕਿਸੇ ਨੂੰ ਸੁਸਮਾਚਾਰ ਸੁਣਾ ਰਿਹਾ ਹੈ? ਸਲੀਬ ਤੇ ਟੰਗਿਆ ਹੋਇਆ ਡਾਕੂ। ਤਦ ਪਾਸਟਰ ਜੀ ਨੇ ਕਿਹਾ, ਬੇਟੇ, ਉਹ ਸਲੀਬ ਤੇ ਟੰਗਿਆ ਹੋਇਆ ਡਾਕੂ ਸੀ ਅਤੇ ਤੂੰ ਜ਼ਿੰਦਾ ਡਾਕੂ ਹੈ, ਇਹਦੇ 'ਚ ਕੋਈ ਫਰਕ ਨਹੀਂ ਆ। ਇਹ ਕੌਣ ਆ? ਜ਼ਿੰਦਾ ਡਾਕੂ ਆ। ਤੇ ਉਹ ਕੌਣ ਆ? ਕਰੂਸ ਤੇ ਟੰਗਿਆ ਹੋਇਆ ਡਾਕੂ ਆ। ਉਹ ਵਿਚਾਰਾ ਘੱਟੋ ਘੱਟ ਆਖਰੀ ਸਾਹਾਂ 'ਚ ਤਾਂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰ ਗਿਆ, ਪਰ ਇਹ ਜਿਉਂਦਾ ਰਹਿ ਕੇ ਵੀ ਚੋਰ ਆ। ਝੂਠੀਆਂ ਗੱਲਾਂ। ਅੱਜ ਸਾਡੇ ਵਿਚਕਾਰ ਭੈਣੋ ਅਤੇ ਭਰਾਵੋ, ਸਾਨੂੰ ਐਸੇ ਲੋਕ ਨਹੀਂ ਚਾਹੀਦੇ ਜੋ ਸਾਡੇ ਮਜ਼ਾਕ 'ਚ ਸਵਾਲਾਂ ਦਾ ਉੱਤਰ ਦੇਵੇ। ਸਾਨੂੰ ਐਸੇ ਲੋਕ ਚਾਹੀਦੇ ਜੋ ਸਾਡੇ ਵਿਸ਼ਵਾਸ ਦੇ ਉੱਤਰ ਦੇ ਬਾਰੇ ਪੁੱਛੇ ਤਾਂ ਸਹੀ ਉੱਤਰ ਦੇਣ ਵਾਲੇ ਚਾਹੀਦੇ। ਮੈਂ ਫਿਰ ਤੋਂ ਕਹਿ ਰਿਹਾ ਹਾਂ, ਕਲੀਸਿਆ ਮਸੀਹ ਦੀ ਦੇਹ ਹੈ, ਅਸੀਂ ਸਾਰੇ ਮਸੀਹ ਦੀ ਦੇਹ ਹਾਂ। ਸਰੀਰ ਦੇ ਕਿਸੇ ਵੀ ਅੰਗ ਨੂੰ ਸਰੀਰ ਤੋਂ ਅਲੱਗ ਕਰ ਦੇਣ ਤੇ ਉਹ ਕੋਈ ਵੀ ਕੰਮ ਨਹੀਂ ਕਰੇਗਾ। ਉਸੇ ਤਰ੍ਹਾਂ ਅਸੀਂ ਜੋ ਮਸੀਹ ਦੀ ਦੇਹ ਹਾਂ, ਸਾਡੇ ਵਿੱਚੋਂ ਕੋਈ ਵੀ ਇਸ ਮਸੀਹ ਰੂਪੀ ਕਲੀਸਿਆ ਤੋਂ ਜੇ ਅਲੱਗ ਹੋ ਗਿਆ ਜਾਂ ਦੂਰ ਹੋ ਗਿਆ ਤਾਂ ਸੁਣੋ, ਕਿਸੇ ਕੰਮ ਦੇ ਨਹੀਂ ਰਹੋਗੇ। ਮੈਂ ਸੰਗਤੀ 'ਚ ਕਿਉਂ ਜਾਣਾ? ਕੀ ਮੈਂ ਕਲੀਸਿਆ 'ਚ ਨਾ ਜਾ ਕੇ ਮਸੀਹ ਜੀਵਨ ਨਹੀਂ ਜੀ ਸਕਦਾ? ਕਲੀਸਿਆ 'ਚ ਮੈਂ ਹੁਣੇ ਦੱਸਿਆ ਹਾਂ ਨਾ, ਉਹੀ ਗੀਤ ਗਾ ਰਿਹਾ। ਉਹ ਡਾਕੂ ਜੋ ਸਲੀਬ ਤੇ ਲਟਕਿਆ ਹੈ, ਕੀ ਉਹਨੇ ਗਵਾਹੀ ਦਿੱਤੀ? ਕਿ ਬਪਤਿਸਮਾ ਲਿਆ? ਕੀ ਉਹ ਚਰਚ ਗਿਆ? ਜਾਂ ਇਹ ਜਾਂ ਉਹ, ਇਹ ਸਿਰਫ ਆਪਣੇ ਆਪ ਨੂੰ ਧੋਖਾ ਦੇਣ ਵਾਲੀਆਂ ਗੱਲਾਂ ਹੈ। ਜੇ ਤੁਸੀਂ ਸੱਚੇ ਆਤਮਿਕ ਹੋ ਤਾਂ ਸਿਰਫ ਇੱਕ ਗੱਲ ਕਰਨੀ ਆ। ਜੇ ਹੱਥ ਨੇ ਕੰਮ ਕਰਨਾ ਹੈ ਤਾਂ ਸਰੀਰ ਨਾਲ ਕੀ ਕਰਨਾ ਪਏਗਾ? ਜੁੜੇ ਰਹਿਣਾ ਪਏਗਾ। ਇਹ ਉਂਗਲੀਆਂ ਨੇ ਜੇ ਕੰਮ ਕਰਨਾ ਹੈ ਤਾਂ ਕੀ ਕਰਨਾ ਹੈ? ਸਰੀਰ ਦੇ ਨਾਲ ਜੁੜਨੀਆਂ ਚਾਹੀਦੀਆਂ। ਇਹ ਗਰਦਨ ਨੇ ਜੇ ਮੁੜਨਾ ਹੈ ਤਾਂ ਸਰੀਰ ਦੇ ਨਾਲ ਕੀ ਕਰਨਾ ਪਏਗਾ? ਜੁੜੇ ਰਹਿਣਾ ਪਏਗਾ। ਪਰਮੇਸ਼ਵਰ ਦਾ ਮਕਸਦ ਕੀ ਆ? ਪਰਮੇਸ਼ਵਰ ਦੀ ਸੋਚ ਕੀ ਆ? ਤੁਹਾਨੂੰ ਤਰੱਕੀ ਦੇਣੀ ਆ ਅਤੇ ਤੁਹਾਨੂੰ ਉੱਨਤੀ ਦੇਣੀ ਹੈ। ਜੇ ਚਾਹੁੰਦੇ ਹੋ ਤਾਂ ਤੁਸੀਂ ਕਲੀਸਿਆ 'ਚ ਮਸੀਹ ਦੀ ਦੇਹ ਦੇ ਨਾਲ ਜੁੜੇ ਰਹਿਣਾ ਹੈ, ਤਾਂ ਹੀ ਤੁਹਾਡਾ ਜੀਵਨ ਉੱਨਤੀ ਨੂੰ, ਆਸ਼ੀਸ਼ ਨੂੰ ਵੇਖੇਗਾ। ਭੈਣੋ ਤੇ ਭਰਾਵੋ, ਅਲੱਗ ਨਾ ਹੋਵੋ। ਪਰਮੇਸ਼ਵਰ ਦੀ ਦੇਹ ਰੂਪੀ ਕਲੀਸਿਆ ਤੋਂ ਅਲੱਗ ਨਹੀਂ ਹੋਣਾ। ਪਿਆਰਿਓ, ਕਲੀਸਿਆ ਪਰਮੇਸ਼ਵਰ ਦੀ ਦੇਹ ਰੂਪੀ ਕਲੀਸਿਆ ਤੋਂ ਦੂਰ ਨਾ ਹੋਵੇ, ਅਲੱਗ ਨਾ ਹੋਵੇ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਚ ਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਕੀ ਮਿਲਦਾ ਹੈ? ਆਸ਼ੀਸ਼। ਦੂਸਰਾ ਕੀ ਆ? ਆਨੰਦ। ਤੀਸਰਾ ਕੀ ਆ? ਤਰੱਕੀ।
ਮਹਾਨ ਪਵਿੱਤਰ ਪਰਮੇਸ਼ਰ ਪਿਤਾ, ਹਰ ਇੱਕ ਜਨ ਨੂੰ ਆਸ਼ੀਸ਼ ਦੇ ਦਿਓ। ਕਾਰੋਬਾਰ 'ਚ ਆਸ਼ੀਸ਼, ਵਪਾਰ 'ਚ ਆਸ਼ੀਸ਼, ਨੌਕਰੀ 'ਚ ਆਸ਼ੀਸ਼, ਪੜ੍ਹਾਈ 'ਚ ਆਸ਼ੀਸ਼, ਪਰਿਵਾਰ 'ਚ ਆਸ਼ੀਸ਼। ਪਿਤਾ ਦੇ ਦਿਓ ਪਿਤਾ, ਕਿਰਪਾ ਕਰ ਦਿਓ। ਆਰਥਿਕ ਤੰਗੀਆਂ ਵਿੱਚੋਂ, ਕਰਜ਼ਿਆਂ ਵਿੱਚੋਂ ਬਾਹਰ ਕੱਢੋ, ਛੁਡਾਓ ਪਿਤਾ। ਆਰਥਿਕ ਤੌਰ ਤੇ ਆਸ਼ੀਸ਼ ਦਿਓ ਪਿਤਾ। ਉਧਾਰ ਦੇਣ ਵਾਲੇ ਬਣੋ, ਅਸੀਂ ਮੰਗਣ ਵਾਲੇ ਨਾ ਰਹਿ ਸਕੀਏ। ਆਸ਼ੀਸ਼ ਦਿਓ ਪਿਤਾ, ਸਾਡੇ ਆਤਮਿਕ ਜੀਵਨ ਨੂੰ ਆਸ਼ੀਸ਼ ਦੇ ਦਿਓ ਪਿਤਾ। ਬਹੁਤ ਸਾਰੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਬਣੀਏ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੀਏ, ਤੁਹਾਡੀ ਮਹਿਮਾ ਕਰ ਸਕੀਏ, ਤੁਹਾਡੇ ਨਾਮ ਨੂੰ ਉੱਚਾ ਕਰ ਸਕੀਏ, ਤੁਹਾਡੇ ਪਿਆਰ ਨੂੰ ਇਸ ਸੰਸਾਰ 'ਚ ਅਸੀਂ ਦਿਖਾ ਸਕੀਏ। ਅਸੀਂ ਆਪਣੇ ਹਰ ਕੰਮਾਂ ਤੋਂ ਤੁਹਾਨੂੰ ਆਨੰਦ ਦੇ ਸਕੀਏ। ਪਿਤਾ, ਸਾਨੂੰ ਆਸ਼ੀਸ਼ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।